ਕਿੱਥੇ ਮੈਂ ਮੂਹਰੇ ਲੰਘਿਆ ਤਾ। ਚਲੋ।
ਮੈਂ ਇੱਧਰ ਦੇਖੀ
ਕੀ ਤੋੜेंगे?
ਗੋਭੀ ਤੋੜ ਲੈਣੀ।
ਗੋਭੀ।
ਹੂੰ।
ਅੱਛਾ, ਐਤਕੀ ਤਾਂ ਵੰਡਣ 'ਚ ਜ਼ਿਆਦਾ ਗਈ ਆ ਹਨਾ।
ਹੂੰ। ਹਾਂ।
ਗਾਹਾਂ ਦੇਖੀ ਮਾਂ ਵੀ ਇੱਧਰੋਂ ਹੋਇਆ ਚੋਂ ਕੰਧ ਨਾਲ ਵਾਲੀ ਚੋਂ
ਆਹ ਤਾਂ ਕੁਛ ਹੋਰ ਨਹੀਂ।
ਥੱਲੇ ਦੇਖ ਕੇ ਅੱਗੇ ਤੀ ਦੀ ਨਿਸਰੀ।
ਉਹ ਖੜਾ ਸੀ। ਹੂੰ। ਅਗੇਤੀ ਕਰਕੇ
ਕੀ ਕਹਿ ਸਕਦੇ ਆ।
ਬਹੁਤ ਵਧੀਆ।
ਆ ਗੰਢੈਲ ਨਿਕਲਿਆ ਇੱਕ ਪਹਿਲਾ। ਹੂੰ,
ਹੂੰ।
ਗੰਢੈਲ ਨਿਕਲਿਆ।
ਤੋੜਦੇ ਕਾਹਨੂੰ?
ਪਿਆਜ਼ ਨਹੀਂ ਮੋਟਾ ਹੁੰਦਾ ਫਿਰ ਜੇ ਨਾ ਤੋੜ।
ਮੈਂ ਇਕੱਠੇ ਜਿਹੇ ਹੋ ਜਾਂਦੇ, ਫਿਰ ਸਬਜ਼ੀ ਬਣ ਜਾਂਦੀ।
ਆ ਫੜ।
ਚਲੋ ਹੁਣ ਇਹਨੂੰ ਇਹ 'ਚ ਪਾ ਲਾਂਗੇ ਸਬਜ਼ੀ 'ਚ।
ਹੋਰ ਫੁੱਲ ਇੱਕ,
ਹੂੰ।
ਹੋਰ ਫੁੱਲ ਆਹ ਤੋੜ ਲਾ ਫਿਰ ਜੇ ਤੋੜਨਾ,
ਆ
ਜਾਂ ਇਹ ਇੱਧਰ ਆਹੀ ਤੋੜ ਲਾ।
ਇੱਕ ਹੋਰ ਤੋੜ ਲਈਏ।
ਆਹ ਤੋੜ ਫਿਰ।
ਇਹ ਸਬਜ਼ੀ ਹੁਣ ਸੁੱਕੀ ਸਬਜ਼ੀ ਥੋੜੀ ਰਹੇਗੀ।
ਸੁੱਕੀ ਸਬਜ਼ੀ ਬਣ ਵੀ ਥੋੜੀ ਜਿਹੀ ਜਾਂਦੀ ਆ।
ਆਹੋ। ਬਸ।
ਤਿੰਨ ਫੁੱਲਾਂ ਦਾ ਸਰਜੂ।
ਬਸ ਵਾਧੂ।
ਪਿਆਜ਼
ਪਿਆਜ਼ ਵੀ ਤੋੜ ਲਓ। ਇੱਕ ਪਿਆਜ਼ ਤਾਂ ਘਰੇ ਪਿਆ, ਇੱਕ ਤੋੜ ਲਓ ਬਸ।
ਤੋੜ ਲਓ, ਨਹੀਂ ਪੱਟ ਲਓ।
ਆਹ ਖਾਣ ਖੂਣ ਦਾ ਲਾਹਾ ਨਾ ਕਰੋ ਜੇ।
ਦੱਸ ਕਿਹੜਾ ਪੱਟਣਾ ਫਿਰ? ਆ ਜਾ।
ਨਹੀਂ, ਮੈਂ ਕੱਲ ਸੋਚਾਂ ਮੈਂ ਖਾਣ ਨੂੰ ਕੀ ਆ, ਜੇ ਥੋੜੇ ਆਏ ਵੱਧ ਹੋ ਜਾਣਗੇ ਫਿਰ ਖਾਈ ਜਾਵਾਂਗੇ।
ਨਾ ਬਥੇਰੇ ਆ,
ਹੈਂ?
ਬਥੇਰੇ ਆ,
ਕਿਆਰਾ ਖਾਲੀ ਹੋ ਜਾਣਾ।
ਕੋਈ ਨਾ।
ਹੋ ਰਿਹਾ।
ਮੈਨੂੰ ਉਹ ਕੈਰੇ ਨਾਲੋਂ ਆਹ ਕੈਰੇ ਚ ਮੋਟੇ ਲੱਗਦੇ ਨੇ ਹਲੇ।
ਹੁਣ ਤੋਂ ਹੀ ਲੱਗੀ ਨੇ, ਇਹ ਚ ਬਰੀਕ ਹੈ ਨਾਲੇ।
ਬਰੀਕ ਆ।
ਇਹ ਚ ਮੋ- ਬਸ ਕੌਣ।
ਥੱਲੇ ਗਾਜਰ ਆ ਜਿੱਥੇ ਖੜੀ ਆ ਬੱਸ ਤੇ। ਆਲੂ ਦੇਖ ਮਾਂ ਵੀ ਤੇਰਾ ਕਿੰਨਾ ਨਿਕਲਿਆ ਆ। ਤੇਰੀ ਮਿਹਨਤ ਰੰਗ ਲਈ। ਲਸਣ ਦਾ ਤੇਰਾ ਸਿਰ ਵਾਲਾ ਵਾਂਗੂ ਖੜਾ।
ਪਾਣੀ ਪੂਣੀ ਲਾ ਦੇਣਾ ਤੈਨੂੰ।
ਕੱਲ੍ਹ ਨੂੰ ਭਰੂ ਡੱਡੂ ਬੁਲਾਉਂਗਾ ਇਹਦਾ।
ਇਹਨਾਂ ਨੂੰ ਵੀ ਮਿੱਟੀ ਲਾਉਣੇ ਵਾਲੀ ਆ ਬੱਟਾਂ।
ਹੁਣ ਲੱਗੀਆਂ ਨੇ ਹਨਾ, ਬਹੁਤ ਦਿਨ ਬਾਅਦ ਨਿਕਲੇ ਆ।
ਮਿੱਟੀ ਲਾਉਣੀ ਇਹਨਾਂ ਨੂੰ?
ਕੱਲ੍ਹ ਨੂੰ ਲਾ ਦਾਂਗੇ।
ਉੱਪਰ ਪਾਉਗੀ ਕਿ ਨਾਲ ਨਾਲ?
ਉੱਪਰ ਉੱਪਰ
ਨਾ ਫਿਰ ਉੱਪਰ ਪੱਤੇ ਨੀ ਢੱਕ ਹੋਣਗੇ।
ਨਾ ਨਿਕਲੇ ਹੋਣੇ ਆ। ਇੱਕ ਵਾਰ ਤਾਂ ਐਂ ਲੱਗਦਾ ਤਾ ਵੀ ਇਹਦੇ ਨਿਕਲਣੇ ਹਨਾ।
ਹਾਂ।
ਆਹ ਦੇਖ ਕਿੰਨੇ ਵਧੀਆ ਨਿਕਲਦੇ ਨੇ ਯਾਰ।
ਜਦ ਬੀ ਲੱਗ ਗਿਆ ਥੱਲੇ ਮਿੱਟੀ ਲੱਗ ਗਈ। ਜੇ ਬਦਾਮ ਨਿਕਲੇ ਹੁਣ ਨਾ, ਉਹ ਚੋਂ ਦੋ ਬੂਟੇ ਵੀ ਨਿਕਲੇ ਹੋਣ, ਇੱਕ ਵੀ ਨਿਕਲਿਆ ਹੋਵੇ।
ਕਿੰਨੀ ਵੀਡੀਓ ਬਣਾਈ ਬਦਾਮਾਂ ਦੀ, ਉਹ ਸਾਰੀ ਉਹ ਡਿਲੀਟ ਕਰਤੀ ਮੈਂ।
ਹੋਰ ਲੈ ਕਿਆ ਕਰੇ।
ਡਿਲੀਟ ਕਰਕੇ ਉਹ ਚੋਂ ਵੀ ਕੱਟਤੀ। ਕੀ ਕਹਿੰਦੇ
ਆਹ ਗਠਾ ਇਹਦੇ ਨਾਲ ਤਾਂ ਆਹ ਮੋਟਾ ਖੜਾ ਤੀ ਇੱਧਰ ਆ ਦੇ।
ਫੇਰ ਇਹ ਵੀ ਪੱਟਾਂ
ਓਹੋ ਨਾ ਨਹੀਂ ਪਤਾ। ਫਾਲਤੂ ਨਹੀਂ ਤੋੜਨੇ ਥਾ।
ਗੰਡੈਲ।
ਹਨਾ ਕਿੱਥੇ ਗਿਰ ਗਿਆ? ਮੇਰੇ ਹੱਥ 'ਚ ਤੀ।
ਹੈਗਾ ਹੈਗਾ ਹੈਗਾ।
ਲੈ ਲਈ, ਮੈਂ ਤਾਂ ਸਿੰਗਰਾ ਪੁੱਛਣ ਲੱਗਿਆ ਤਾ ਵੀ ਫਲ ਬਹੁਤ ਆ ਹੁਣ।
ਹਾਂ।
ਹੁਣ ਲੱਗੂ।
ਹੁਣ ਤੋੜ ਲਾਂਗੇ, ਮੈਂ ਕਹਿੰਦੀ ਉਹਨਾਂ ਨੂੰ।
ਹਾਂ।
ਆ ਪਹਿਲਾਂ ਉਧਰ ਨੂੰ ਜਾਂਦੇ ਤੇ ਗੰਨੇ ਤੋਂ।
ਭਈਆ।
ਹਮ। ਲੱਗਦੀ ਨਹੀਂ ਨਾਲ ਜਾਂਦੀ ਵੀ ਆਰਾਮ।
ਹੂੰ। ਆਹ ਮੋਟਰ ਤੇ ਰਹਿੰਦੇ ਇਹ ਜਿਹੜੇ ਕੱਪੜੇ ਪਾਏ ਹੁੰਦੇ ਆ ਸੁੱਕਣੇ ਮੋਟਰ ਤੇ।
ਅੱਛਾ, ਦੇ ਲਾ, ਦੇਖਣ ਲੱਗ ਗਈ।
ਉਹ ਮੋਟਰ ਤੇ ਰਹਿੰਦੇ ਹੁੰਦੇ ਇਹ।
ਟੋਆ ਵੀ ਪਾਇਆ ਕਰਦੇ।
ਚੱਲ।
ਚਲੋ ਛੇ।
ਚੱਲ।
ਆ ਤਾਂ ਪੱਕ ਗਈ।
ਪੱਕ ਗਏ, ਤੈਨੂੰ ਕਹੀ ਤਾਂ ਗਿਆ ਵੀ ਡੰਗ ਦੇ ਗੰਢਾਇਰ ਨਾ ਤੇਰੇ।
ਹਾਂ ਹੈ ਨਾ, ਹੁਣ ਕੁਛ ਨਾ ਲੱਗੇ ਨਾ ਵਾਸਤਾ।
ਇਹ ਪੜ ਦੇਣਾ ਐਤਕੀ। ਗਾਜਰਾਂ ਬਹੁਤ ਸਵਾਦ ਬਣਦੀਆਂ ਆਪਣੀਆਂ। ਧਨੀਆ ਲਿਆਵਾਂ?
ਲੈ ਪਾੜ ਤੋੜ ਦੋ ਮਾੜਾ। ਮੈਂ ਕਿ ਮੈਂ ਤੋੜਾ?
ਤੂੰ ਹੀ ਤੋੜ ਦੇ, ਮੈਨੂੰ ਫੜਾ ਦੇ ਸਮਾਨ ਉਹਦਾ। ਲੈ ਫੜਾ, ਰੱਖ ਦੇ ਤੇ ਉੱਪਰ ਗੋਭੀ ਛੱਡ ਦੇ।
ਆਹ ਗੱਡੇ ਦੇ ਬੂਟੇ ਨੇ, ਇਹਨਾਂ ਤੇ ਕੋਈ ਕਾਰਵਾਈ ਹੋਈ ਹੋਈ ਆ, ਕੁਛ ਨਾ ਕੁਛ ਸਿੱਟਿਆ ਹੋਇਆ ਵਾ।
ਹਾਂ, ਇਹ ਥੱਲੇ ਰੇਹ ਪਾਉਣਾ ਭੁੱਲ ਗਏ ਜ਼ਿਆਦਾ।
ਨਹੀਂ ਵੀ ਮੈਨੂੰ ਲੱਗਦਾ ਵੀ ਕੁਛ ਵੱਧ ਘੱਟ ਜਿਹਾ ਤਾਂ ਕਰਿਆ ਹੋਇਆ।
ਨਾ ਹੁਣ ਪਾ, ਜੜ ਚੋਂ ਹੀ ਵੱਢੀ ਐਨ ਥੱਲੇ ਤੱਕ।
ਡੱਕੇ ਜਿਹੇ ਆ ਜਾਂਦੇ ਆ।
ਨਹੀਂ ਆਉਂਦੇ।
ਚੌਲੇ ਬਣਨੇ ਆ।
ਬਿਲਕੁਲ। ਇਹ ਆਹ ਲਾਈਨ 'ਚ ਦੇਖੀ ਮਾਂ ਵੀ ਇਹ 'ਚ, ਆਹ ਲਾਈਨ 'ਚ ਬੜੇ ਬੜੇ ਜਿਹੇ ਆਹ ਗਾਹਾਂ ਤੇਰੇ ਜਿੱਥੇ ਤੂੰ ਬੈਠੀ ਆ, ਗਾਹਾਂ ਹੋ ਜਾ।
ਹੂੰ।
ਇੱਕ ਦੋ ਡੱਕੇ ਆਹ ਤੋੜ ਦੇ ਦੇ, ਇਹ ਛੋਟਾ ਧਨੀਆ ਜੰਮਦਾ ਜਿਹੜਾ, ਉਹਨੂੰ ਨਹੀਂ ਮਰੂ ਫਿਰ। ਇੱਧਰ ਇੱਕ ਡੱਕਾ ਹੋਰ, ਹਾਂ ਹਾਂ, ਬੜਾ ਸਾਰਾ ਜਿਹਾ, ਹਾਂ ਆਹ ਵੱਢ ਲਾ।
ਬਸ।
ਸਰਜੂ
ਬਥੇਰਾ ਵਾਧੂ।
ਵਾਧੂ, ਚੱਲ ਫਿਰ ਚੱਕ।
ਮੇਰਾ ਗੰਢੇਲ ਰੱਖਿਆ ਤਾਂ ਉੱਥੇ।
ਇਹਦੀ ਸਬਜ਼ੀ ਬਣਾਉਣੀ ਆ ਇੱਕ ਦਿਨ ਆਪਾਂ ਨੇ, ਜਿੱਦਣ ਜ਼ਿਆਦਾ ਹੋ ਗਏ।
ਠੀਕ ਹਾਂ।
ਕਿਹਦੀ? ਸਿੰਗਰਿਆਂ ਦੀ ਤੋੜੀ ਨਾ ਖਾਸ ਹੀ ਨੇ ਫਿਰ, ਉਹੀ ਤਾਂ ਮੈਂ ਤੈਨੂੰ ਕਹਿ ਇਹ ਨਾਲੇ ਲੰਬੇ ਵੀ ਜ਼ਿਆਦਾ ਨੇ, ਰਹਿਣ ਦੇ, ਅੱਜ ਗੋਭੀ ਖਾਣੀ ਆ।
ਹੂੰ। ਫਿਰ ਜਦ ਤੱਕ ਅੱਜ ਕਹਿੰਦੇ ਗੋਭੀ ਆ,
ਜ਼ਿਆਦਾ ਨੇ ਆਵੇ, ਕਿੱਡੇ ਕਿੱਡੇ ਕਿੱਟ ਕਿੱਟ ਤੋਂ ਵੱਧ ਲੰਬੇ ਆ ਇਹ ਸਪੋਈਏ ਜੇ।
ਕੱਲ ਬਣਾ ਲਾਂਗੇ।
ਹਲੇ ਗੋਭੀ ਗਾਜਰਾਂ ਹੀ ਬਥੇਰੀਆਂ ਨੇ ਤੇਰੀਆਂ। ਚੱਲ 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 ਚੱਲ
ਹੂੰ।
ਚੱਲ, ਗਾਹਾਂ ਜਾ ਕੇ ਫੜ ਲਈ।
ਉਰੇ
ਮੇਰੀਆਂ ਰੱਖੀਆਂ ਹੋਈਆਂ ਆਪਦੇ ਉੱਪਰ ਲੱਦੀ ਜਾਂਦੀ ਆ। ਦਿਖਾ ਹੁਣ ਲੱਦੀ ਹੋਈ। ਚੱਲ ਬੱਜੂ ਕਰਦ ਇੱਧਰ ਨੂੰ ਆ।
ਗੋਭੀ ਪਧਾਰ ਰਹੀ ਹੈ।
ਅੱਸੀ ਰੁਪਏ, ਅੱਸੀ ਰੁਪਏ, ਅੱਸੀ ਰੁਪਏ, ਅੱਸੀ ਰੁਪਏ, ਅੱਸੀ ਰੁਪਏ ਕਿਲੋ, ਅੱਸੀ ਰੁਪਏ
ਗਾਜਰ ਦੀ ਭੈਣ, ਗਾਜਰ ਦੀ ਸਿਸਟਰ ਹੈ,
ਗਾਜਰ ਦੇ।
ਸਿਸਟਰ।
ਕੜਾਹੀ ਚੋਂ ਪੂੜੀ ਭੱਜ ਗਈ ਕਹਿੰਦਾ। ਅੱਗੇ ਕਹਾਣੀਆਂ ਇਹ ਹੁੰਦੀਆਂ ਤੀਆਂ। ਚੱਕ ਤਿੰਨ ਫੁੱਲ ਪੈਣਗੇ।
ਹੂੰ, ਆ ਮਿੱਟੀ ਸੇ ਲਿਆਂਦੀ ਅੰਦਰ। ਓਹੋ,
ਮੈਂ ਤਾਂ ਉੱਥੇ ਪੈਰੇ ਨਹੀਂ ਧਰੇ, ਤੇਰੇ ਬੂਟੇ ਨੂੰ।
ਇਹਦੇ ਨਾਲ ਝੜੀਏ ਚੱਲ ਕਾੜ ਦੇ ਕੇ ਰੱਖਿਆ ਗਠਾ।
ਅੱਛਾ ਚੱਲ ਕੋਈ ਨਾ, ਚੁੰਬਰੇ ਦੇਣਾ ਸੱਜਰੇ ਤੇ ਤੂੰ ਹਸੀ।
ਚੱਲ ਪਰੇ ਹੋ, ਫਿਰ ਲਿਆ ਹੁਣ ਚੀਰੀ ਜਾਣੀ। ਮੈਂ ਤਾਂ ਕਦੇ ਕਦੇ ਸਿੰਬਲਦੀ।
ਆਹ ਕੀ ਆ? ਪਤੀਸਾ ਬਰਫੀ।
ਦੀਵਾਲੀ ਦੀ ਪਈ ਇੱਕ ਆਹ ਪਿਆ, ਇੱਕ ਆਹ ਲੱਡੂ ਪਿਆ ਨੇ।
ਬੱਲੇ ਬੱਲੇ, ਦੀਵਾਲੀ ਦੇ ਇੱਕ ਡੱਬਾ ਉਹ ਭਰਿਆ ਪਿਆ। ਲੱਡੂ ਤਾਂ ਡੰਗਰਾਂ ਨੂੰ ਪਾ, ਪਤੀਸਾ ਤਾਂ ਚੱਲ ਤੁਸੀਂ ਖਾ ਲੈਣੀ ਆ। ਦੀਵਾਲੀ ਦੀ ਪਈ ਆ,
ਹੋਰ
ਸਾਡੇ ਕੋਈ ਮਠਿਆਈ ਵੀ ਨਹੀਂ ਖਾਂਦਾ ਦੱਸ। ਸ਼ੂਗਰ ਫਰੀ ਟੱਬਰ ਕਿਹੋ ਜਿਹਾ ਹੋਇਆ।
ਅਦਰ ਬੱਦਲ ਲਈ ਹਵਾ ਹੁੰਦੀ ਆ।
ਮੈਂ ਤਾਂ ਭਲਾ ਨਹੀਂ ਖਾਂਦਾ ਮਿੱਠਾ। ਚਾਹ ਦੇ ਦੇ ਫਿਰ ਤੂੰ ਤਾਂ ਕਰ ਲਈ, ਕੀ ਕਰਨਾ। ਆਲੂ ਕਿੰਨੇ ਪਾਉਣੇ ਆ ਇਹ 'ਚ? ਲਿਆਵਾਂ ਮੈਂ ਉਹ ਚੋਂ?
ਨਾ, ਹੁਣ ਤਾਂ ਠਹਿਰ ਕੇ ਪਹਿਲਾਂ ਇੱਕ ਚੀਜ਼ ਚੀਰ ਲਈਏ।
ਕਿੰਨੇ ਲਿਆਉਣੇ ਆ?
ਅਜੇ ਨਹੀਂ ਹਿਸਾਬ, ਅਜੇ ਪਹਿਲਾਂ ਦੋ ਸਬਜ਼ੀ ਚੀਰੋ, ਫਿਰ ਉਹ ਹਿਸਾਬ ਨਾਲ ਆਲੂ ਚੀਰੋ।
ਬੱਲੇ, ਘਬਰਾਓ ਨਾ, ਪਹਿਲਾਂ ਤਾਂ ਸ਼ਾਂਤ ਰਹੋ। ਹੈਂ, ਬਹੁਤ ਬੜਾ ਕੰਮ ਹੈ ਇਹ। ਸਬਜ਼ੀ ਦਾ ਡੇਲੀ ਹੁੰਦਾ ਨਾ ਤਾਂ ਹੁੰਦਾ
ਪਹਿਲਾਂ ਤਾਂ ਸੋਚਣ ਨੂੰ ਹੀ ਸਾਰੀ ਦਿਹਾੜੀ ਜਾਂਦੀ ਆ।
ਵੀ ਕੀ ਬਣਾਉਣਾ।
ਹਾਂ, ਖਾਣੇ ਵਾਲਾ ਕਹਿੰਦਾ ਅਗਲਾ ਢਿੱਡ ਭਰਦੇ ਹਾਂ ਅਸੀਂ ਤਾਂ,
ਢਿੱਡ ਭਰਦੇ ਆ,
ਜੇ ਸਵਾਦ ਨਹੀਂ ਬਣਾਉਂਦੇ
ਹੋਰ ਕੀ ਕਰਦੇ ਆ? ਹੋਰ ਵੀ ਢਿੱਡ ਭਰਦੇ ਆ, ਹੋਰ ਕਿਹੜਾ ਦਿਮਾਗ ਭਰਦੇ ਆ।
ਆਹ ਸੱਸ ਦਾ ਕਹਿਣਾ ਕਿ ਮੈਂ ਸਵੇਰ ਦੀ ਖਾ ਕੇ ਸ਼ਾਮ ਤੱਕ ਸੋਚੀ ਜਾਂਦੀ ਹਾਂ ਕੀ ਬਣਾਉਣਾ, ਫੋਨ 'ਚ ਦੇਖੀ ਜਾਂਦੀ ਹਾਂ ਮਟਰ ਪਨੀਰ, ਸ਼ਾਹੀ ਪਨੀਰ, ਆਥਣ ਨੂੰ ਕਹਿੰਦਾ ਘਈਆ।
ਗੱਲ ਤਾਂ ਪੱਕੀ ਹੈ।
ਕਹਿੰਦਾ ਫਿਰ ਫਾਇਦਾ ਕੀ ਹੈ?
ਉਹ ਇਹ ਕਹਿੰਦਾ ਸੁਬਾਹ ਸਿੱਖਣਗੇ, ਕਹਿੰਦਾ ਤੀਵੇਂ ਮੋਬਾਇਲ 'ਚ ਕੀ ਮਟਰ ਪਨੀਰ ਦੀ ਰੈਸਪੀ, ਸ਼ਾਹੀ ਪਨੀਰ ਦੀ ਰੈਸਪੀ, ਹੋਰ ਇੱਕ ਦੋ ਮਹਿੰਗੀਆਂ ਮਹਿੰਗੀਆਂ। ਸ਼ਾਮ ਨੂੰ ਕਹਿੰਦਾ ਪੁੱਛ ਲਓ ਕੀ ਧਰਿਆ, ਘਈਆ ਧਰਿਆ।
ਹੂੰ ਨੂਰ ਜੀ ਮੈਂ ਕਹਿੰਦੀ ਕਹਿੰਦੀ ਸੇਵ ਕਰਿਆ ਹੋਇਆ, ਕਹਿੰਦੀ ਇਹ ਬਣਾਉਂਦੀ ਤਾਂ ਹੈ ਨਹੀਂ ਕੁਛ।